ਬੜੀ ਉਮੀਦ ਸੀ ਲੋਕਾਂ ਨੂੰ ਵੀ ਗੁਰਪ੍ਰੀਤ ਗੋਗੀ, ਉਹਨਾਂ ਦੀ ਵਾਈਫ ਨੂੰ ਟਿਕਟ ਦਿੱਤੀ ਜਾਏਗੀ, ਵੀ ਉਹ ਇਲੈਕਸ਼ਨ ਪਾਰਟਿਸਿਪੇਟ ਕਰਨਗੇ, ਕਿਉਂਕਿ ਉਹ ਉਹਨਾਂ ਦੀ ਸਵਰਗਵਾਸ ਹੋਣ ਤੋਂ ਬਾਅਦ ਉਹ ਪੋਲੀਟੀਕਲ ਐਕਟਿਵ ਵੀ ਹੋ ਗਏ ਸੀ।
ਹੂੰ ਜੀ।
ਆਮ ਆਦਮੀ ਪਾਰਟੀ ਨੇ ਇੱਕ ਬੜਾ ਫੈਸਲਾ ਲਿੱਤਾ ਹੈ, ਅਚੰਭੇ ਵਾਲਾ ਫੈਸਲਾ ਕਹਿ ਸਕਦੇ ਵੀ ਜਿਹੜੇ ਮੌਜੂਦਾ ਰਾਜ ਸਭਾ ਦੇ ਮੈਂਬਰ ਨੇ, ਏਡੀ ਵੱਡੀ ਜ਼ਿੰਮੇਵਾਰੀ ਹੈ ਸੰਜੀਵ ਅਰੋੜਾ ਦੇ ਸਿਰ ਤੇ, ਪਰ ਉਹਨੂੰ ਜਿਮਨੀ ਚੋਣ ਦੇ ਵਿੱਚ ਕੈਂਡੀਡੇਟ ਐਲਾਨਿਆ ਗਿਆ ਤੇ ਇੱਕ ਬਹੁਤ ਵੱਡਾ ਫੈਸਲਾ ਆਮ ਆਦਮੀ ਪਾਰਟੀ ਵੱਲੋਂ ਲਿੱਤਾ ਗਿਆ।
ਹੂੰ
ਐਦਾਂ ਹੁੰਦਾ ਹੁੰਦਾ ਵੀ ਪਰਿਵਾਰ ਦੇ ਕਿਸੇ ਜੀਅ ਨੂੰ ਟਿਕਟ ਦੇ ਕੇ ਨਵਾਜਿਆ ਜਾਂਦਾ ਵੀ ਚਲੋ ਉਹਦੀ ਭਰਪਾਈ ਕਰ ਲਵੇ, ਇੱਕ ਤਰ੍ਹਾਂ ਦਾ ਉਹਨਾਂ ਦੀ ਸਿੰਪਥੀ ਵੋਟ ਵੀ ਗੇਨ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਪਾਰਟੀਆਂ ਵੱਲੋਂ ਜੋ ਪੋਲੀਟੀਕਲ ਲਾਈਨ ਹੈ।
ਹੂੰ
ਪਰ ਇੱਕ ਅਲੱਗ ਤਰ੍ਹਾਂ ਦਾ ਫੈਸਲਾ ਹੈ, ਇੱਕ ਹਟ ਕੇ ਫੈਸਲਾ ਲਿੱਤਾ ਗਿਆ ਆਮ ਆਦਮੀ ਪਾਰਟੀ ਵੱਲੋਂ ਵੀ ਸੰਜੀਵ ਅਰੋੜਾ ਨੂੰ ਜਿਮਨੀ ਚੋਣ ਦੇ ਵਿੱਚ ਲੁਧਿਆਣਾ ਤੋਂ ਕੈਂਡੀਡੇਟ ਐਲਾਨਿਆ ਗਿਆ। ਦਿੱਲੀ ਦੇ ਵਿੱਚ ਜੋ ਹੁਣ ਮਾਹੌਲ ਹੋਇਆ ਉਹ ਸਾਰਿਆਂ ਨੇ ਦੇਖਿਆ। ਜੇ ਜਿਮਨੀ ਚੋਣ ਦੇ ਵਿੱਚ ਵੀ ਕਿਤੇ ਆਮ ਆਦਮੀ ਪਾਰਟੀ ਨੂੰ ਹਾਰ ਦਾ ਮੂੰਹ ਵੇਖਣਾ ਪਿਆ, ਫਿਰ ਦੋ ਹਜ਼ਾਰ ਸਤਾਈ ਬਹੁਤ ਮੁਸ਼ਕਲ ਹੋ ਜਾਣਾ ਮੈਡਮ। ਇਹੀ ਲੱਗ ਰਿਹਾ ਵੀ ਲੁਧਿਆਣੇ ਤੋਂ ਜੇ ਕਾਂਗਰਸ ਦੇ ਕੈਂਡੀਡੇਟ ਹੋਣਗੇ ਤਾਂ ਭਾਰਤ ਭੂਸ਼ਣ ਆਸ਼ੂ ਹੋਣਗੇ। ਬਾਕੀ ਹੁਣ ਪਤਾ ਨਹੀਂ ਹੈ ਵੀ ਜੇ ਕਾਂਗਰਸ ਦੀ ਵੀ ਕੀ ਸਟ੍ਰੈਟਜੀ ਹੈ, ਚੇਂਜ ਕਰਨਾ ਹੈ ਕਿ ਨਹੀਂ ਕਰਨਾ, ਕਿਉਂਕਿ ਕਾਂਗਰਸ ਦੇ ਵਿੱਚ ਵੀ ਲਾਈਨਾਂ ਕਈ ਨੇ।
ਹੂੰ ਜੀ।
ਰਾਜਾ ਵੜਿੰਗ ਜੀ ਅਲੱਗ ਚੱਲ ਰਹੇ ਨੇ, ਭਾਰਤ ਭੂਸ਼ਣ ਆਸ਼ੂ ਅਲੱਗ ਚੱਲ ਰਹੇ ਨੇ, ਬਾਜਵਾ ਅਲੱਗ ਚੱਲ ਰਹੇ ਨੇ, ਰਾਣਾ ਗੁਰਜੀਤ ਜੀ ਅਲੱਗ ਚੱਲ ਰਹੇ ਨੇ, ਉਧਰ ਰੰਧਾਵਾ ਸਾਹਿਬ ਨੇ ਉਹ ਅਲੱਗ ਚੱਲ ਰਹੇ ਨੇ।
ਜੀ। ਹੂੰ
ਸੋ ਕਈ ਗਰੁੱਪ ਕਾਂਗਰਸ ਦੇ ਵਿੱਚ ਵੀ ਨੇ।
ਸਤਿ ਸ਼੍ਰੀ ਅਕਾਲ, city home news ਨਾਲ ਜੁੜੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਜਸਪ੍ਰੀਤ। ਮੇਰੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਪੰਕਜ ਭਾਰਤੀ ਜੀ। ਅੱਜ ਗੱਲ ਕਰਦੇ ਹਾਂ ਆਮ ਆਦਮੀ ਪਾਰਟੀ ਦੀ, ਜੋ ਕਿ ਇੱਕ ਵਾਰ ਫੇਰ ਤੋਂ ਸੁਰਖੀਆਂ ਦੇ ਵਿੱਚ ਹੈ। ਸੁਰਖੀਆਂ ਦੇ ਵਿੱਚ ਰਹਿਣ ਦਾ ਕਾਰਨ ਸੰਜੀਵ ਅਰੋੜਾ, ਜੋ ਕਿ ਰਾਜ ਸਭਾ ਮੈਂਬਰ ਹੋਣ ਦੇ ਨਾਲ ਨਾਲ ਹੁਣ ਜਿਮਨੀ ਚੋਣਾਂ ਦੇ ਵਿੱਚ ਐਜ਼ ਅ ਕੈਂਡੀਡੇਟ ਵੀ ਸ਼ਮੂਲੀਅਤ ਕਰਨਗੇ। ਸੋ ਗੱਲਬਾਤ ਕਰਦੇ ਹਾਂ ਸਰ ਨਾਲ। ਸਰ, ਸਤਿ ਸ਼੍ਰੀ ਅਕਾਲ, ਕਿਵੇਂ ਦੇਖਦੇ ਹੋ ਇਸ ਸਾਰੇ ਮੁੱਦੇ ਨੂੰ?
ਸਤਿ ਸ਼੍ਰੀ ਅਕਾਲ ਜੀ। ਤੇ ਬਹੁਤ ਜਲਦੀ ਫੈਸਲਾ ਲਿੱਤਾ ਆਮ ਆਦਮੀ ਪਾਰਟੀ ਨੇ, ਕਿਉਂਕਿ ਦਿੱਲੀ ਦੇ ਵਿੱਚ ਜੋ ਹੁਣ ਉਹਨਾਂ ਨੂੰ ਨੁਕਸਾਨ ਹੋਇਆ ਤੇ ਉਹਦੀ ਭਰਪਾਈ ਕਰਨ ਲਈ ਇਹ ਨਹੀਂ ਚਾਹੁੰਦੇ ਵੀ ਸਾਡੀ ਜੋ ਜਿਮਨੀ ਚੋਣ ਹੋਣੀ ਹੈ, ਕਿਉਂਕਿ ਗੁਰਪ੍ਰੀਤ ਗੋਗੀ ਜੋ ਸਵਰਗਵਾਸ ਹੋ ਗਏ ਸੀ ਪਿਛਲੇ ਦਿਨੀ, ਉਹਨਾਂ ਦੀ ਸੀਟ ਹੁਣ ਖਾਲੀ ਹੈ।
ਹੂੰ ਹੂੰ
ਤੇ ਉੱਥੋਂ ਹੁਣ ਆਮ ਆਦਮੀ ਪਾਰਟੀ ਨੇ ਬੜੇ ਕਿਆਸ ਸੀ ਲੋਕਾਂ ਨੂੰ, ਬੜੀ ਉਮੀਦ ਸੀ ਲੋਕਾਂ ਨੂੰ ਵੀ ਗੁਰਪ੍ਰੀਤ ਗੋਗੀ, ਉਹਨਾਂ ਦੀ ਵਾਈਫ ਨੂੰ ਟਿਕਟ ਦਿੱਤੀ ਜਾਏਗੀ, ਵੀ ਉਹ ਇਲੈਕਸ਼ਨ ਪਾਰਟਿਸਿਪੇਟ ਕਰਨਗੇ, ਕਿਉਂਕਿ ਉਹ ਉਹਨਾਂ ਦੀ ਸਵਰਗਵਾਸ ਹੋਣ ਤੋਂ ਬਾਅਦ ਉਹ ਪੋਲੀਟੀਕਲ ਐਕਟਿਵ ਵੀ ਹੋ ਗਏ ਸੀ।
ਹੂੰ ਜੀ।
ਕਿਤੇ ਵੀ ਪਾਰਟੀ ਦੇ ਕੋਈ ਗਤੀਵਿਧੀਆਂ ਹੋਣੀਆਂ ਜਾਂ ਪਾਰਟੀ ਵੱਲੋਂ ਕੋਈ ਮੀਟਿੰਗ ਉਲੀਕੀ ਜਾਣੀ ਤਾਂ ਉੱਥੇ ਗੁਰਪ੍ਰੀਤ ਗੋਗੀ ਜਿਹੜੇ ਮੈਡਮ ਨੇ ਉਹਨਾਂ ਦੇ, ਉਹ ਉੱਥੇ ਸ਼ਮੂਲੀਅਤ ਉਹਨਾਂ ਦੀ ਦੇਖੀ ਜਾਂਦੀ ਸੀ।
ਹੂੰ
ਲੋਕਾਂ ਨੂੰ ਕਿਆਸ ਇਹੀ ਸੀਗਾ ਵੀ ਗੋਗੀ ਉਹਨਾਂ ਦੇ ਪਰਿਵਾਰ ਦੇ ਮੈਂਬਰ ਨੂੰ ਜਾਂ ਉਹਨਾਂ ਦੇ ਬੇਟੇ ਨੂੰ ਜਾਂ ਉਹਨਾਂ ਦੀ ਵਾਈਫ ਨੂੰ ਟਿਕਟ ਦੇ ਕੇ ਇਹ ਇਲੈਕਸ਼ਨ ਲੜਿਆ ਜਾਏਗਾ।
ਜੀ।
ਪਰ ਆਮ ਆਦਮੀ ਪਾਰਟੀ ਨੇ ਇੱਕ ਬੜਾ ਫੈਸਲਾ ਲਿੱਤਾ ਹੈ, ਅਚੰਭੇ ਵਾਲਾ ਫੈਸਲਾ ਕਹਿ ਸਕਦੇ ਵੀ ਜਿਹੜੇ ਮੌਜੂਦਾ ਰਾਜ ਸਭਾ ਦੇ ਮੈਂਬਰ ਨੇ, ਏਡੀ ਵੱਡੀ ਜ਼ਿੰਮੇਵਾਰੀ ਹੈ ਸੰਜੀਵ ਅਰੋੜਾ ਦੇ ਸਿਰ ਤੇ, ਪਰ ਉਹਨੂੰ ਜਿਮਨੀ ਚੋਣ ਦੇ ਵਿੱਚ ਕੈਂਡੀਡੇਟ ਐਲਾਨਿਆ ਗਿਆ ਤੇ ਇੱਕ ਬਹੁਤ ਵੱਡਾ ਫੈਸਲਾ ਆਮ ਆਦਮੀ ਪਾਰਟੀ ਵੱਲੋਂ ਲਿੱਤਾ ਗਿਆ।
ਹੂੰ
ਕਹਿ ਸਕਦੇ ਹਾਂ ਵੀ ਭਾਰਤ ਭੂਸ਼ਣ ਆਸ਼ੂ ਹੈਵੀਵੇਟ ਕੈਂਡੀਡੇਟ ਨੇ ਕਾਂਗਰਸ ਦੇ, ਤੇ ਕਾਰਿਆਕਰਨੀ ਪ੍ਰਧਾਨ ਦੇ ਵਜੋਂ ਵੀ ਉਹ ਕੰਮ ਕਰਦੇ ਪਏ ਨੇ ਪੰਜਾਬ ਦੇ ਲੀਡਰਸ਼ਿਪ ਦੇ ਵਿੱਚ।
ਹੂੰ
ਤੇ ਇੱਕ ਵੱਡੀ ਲੜਾਈ, ਇੱਕ ਵੱਡੀ ਫਾਈਟ ਦੇਣ ਦੇ ਲਈ ਉਹਨਾਂ ਨੇ ਸੰਜੀਵ ਅਰੋੜਾ ਨੂੰ ਪ੍ਰਪੇਅਰ ਕੀਤਾ ਵੀ ਤੁਸੀਂ ਭਾਰਤ ਭੂਸ਼ਣ ਆਸ਼ੂ ਦੇ ਜਾ ਕੇ ਖਿਲਾਫ ਇਲੈਕਸ਼ਨ ਲੜਨਾ ਹੈ, ਤੇ ਭਾਰਤ ਭੂਸ਼ਣ ਆਸ਼ੂ ਨੂੰ ਵੀ ਹੁਣ ਇੱਕ ਤਰ੍ਹਾਂ ਦਾ ਹੈਵੀਵੇਟ ਕੈਂਡੀਡੇਟ ਅੱਗੋਂ ਮਿਲ ਜਾਣਾ।
ਹੂੰ ਲੁਧਿਆਣਾ ਦੇ ਵਿੱਚ ਕੋਈ ਹੋਰ ਸੀਗਾ ਨਹੀਂ, ਜਿਵੇਂ ਤੁਸੀਂ ਕਿਹਾ ਕਿ ਹੈਵੀਵੇਟ ਕੈਂਡੀਡੇਟ ਆਮ ਆਦਮੀ ਪਾਰਟੀ ਕੋਲ ਹੋਰ ਬਚਿਆ ਨਹੀਂ ਸੀ, I think.
ਕਿਉਂ ਨਹੀਂ, ਦੇਖੋ ਅਮੂਮਨ ਇੱਦਾਂ ਹੁੰਦਾ ਨਾ ਜਦੋਂ ਵੀ M L A on duty ਜਾਂ ਜਿੰਨੀ ਉਨੀ ਮਿਆਦ ਰਹਿੰਦੀ ਹੈ, ਜਿਵੇਂ ਹੁਣ ਢਾਈ ਸਾਲ ਪਏ ਨੇ, ਉਹ ਪਹਿਲਾਂ ਹੀ ਗੁਰਪ੍ਰੀਤ ਗੋਗੀ ਜੀ ਨਾਲ ਉਹ ਘਟਨਾ ਵਾਪਰ ਗਈ, ਤੇ ਇੱਦਾਂ ਹੁੰਦਾ ਹੁੰਦਾ ਵੀ ਪਰਿਵਾਰ ਦੇ ਕਿਸੇ ਜੀਅ ਨੂੰ ਟਿਕਟ ਦੇ ਕੇ ਨਿਵਾਜਿਆ ਜਾਂਦਾ ਵੀ ਚਲੋ ਉਹਦੀ ਭਰਪਾਈ ਕਰ ਲਵੇ, ਇੱਕ ਤਰ੍ਹਾਂ ਦਾ ਉਹਨਾਂ ਦੀ ਸਿੰਪਥੀ ਵੋਟ ਵੀ ਗੇਨ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਪਾਰਟੀਆਂ ਵੱਲੋਂ ਜੋ ਪੋਲੀਟੀਕਲ ਲਾਈਨ ਹੈ।
ਹੂੰ ਹੂੰ ਹੂੰ
ਪਰ ਇੱਕ ਅਲੱਗ ਤਰ੍ਹਾਂ ਦਾ ਫੈਸਲਾ ਹੈ, ਇੱਕ ਹਟ ਕੇ ਫੈਸਲਾ ਲਿੱਤਾ ਗਿਆ ਆਮ ਆਦਮੀ ਪਾਰਟੀ ਵੱਲੋਂ ਵੀ ਸੰਜੀਵ ਅਰੋੜਾ ਨੂੰ ਜਿਮਨੀ ਚੋਣ ਦੇ ਵਿੱਚ ਲੁਧਿਆਣਾ ਤੋਂ ਕੈਂਡੀਡੇਟ ਐਲਾਨਿਆ ਗਿਆ। ਨੋ ਡਾਊਟ ਹਰ ਪਾਰਟੀ ਦੀਆਂ ਮੁਸ਼ਕਲਾਂ ਵਧਣਗੀਆਂ, ਕਿਉਂਕਿ ਸਰਕਾਰ 'ਚ ਰਹਿੰਦੇ ਹੋਏ ਇੱਕ ਪਾਵਰ ਸੈਕਟਰ ਨੇ ਉਹ ਸੰਜੀਵ ਅਰੋੜਾ, ਤੇ ਲੁਧਿਆਣੇ ਦੇ ਜੰਮਪਲ ਹੋਣ ਦੇ ਨਾਤੇ, ਲੁਧਿਆਣੇ ਦੇ ਪੁਰਾਣੇ ਲੀਡਰ ਹੋਣ ਦੇ ਨਾਤੇ ਵੀ ਇਹ ਕਹਿ ਸਕਦੇ ਹਾਂ ਵੀ ਇਹ ਜਿਹੜੀ ਫਾਈਟ ਹੈ ਇਹ ਟਫ ਹੋ ਜਾਏਗੀ ਉਹਨਾਂ ਦੇ ਆਉਣ ਦੇ ਨਾਲ।
ਹੂੰ ਹੂੰ ਜੀ।
ਭਾਰਤ ਭੂਸ਼ਣ ਆਸ਼ੂ ਕਾਂਗਰਸ ਵੱਲੋਂ ਹਜੇ ਐਲਾਨੇ ਨਹੀਂ ਗਏ, ਕਿਸੇ ਪਾਰਟੀ ਨੇ ਹਜੇ ਕੈਂਡੀਡੇਟ ਨਹੀਂ ਐਲਾਨੇ, ਸਭ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੇ ਐਲਾਨੇ। ਪਰ ਸੰਜੀਵ ਅਰੋੜਾ ਇੱਕ ਫਾਈਟ ਦੇਣ ਵਾਲੇ ਕੈਂਡੀਡੇਟ, ਇੱਕ ਅੱਛੇ ਕੈਂਡੀਡੇਟ ਔਰ ਇੱਕ ਹੈਵੀਵੇਟ ਕੈਂਡੀਡੇਟ ਸਾਬਤ ਹੋਣਗੇ ਆਉਣ ਦੇ ਟਾਈਮ ਤੇ, ਜੋ ਮੈਨੂੰ ਲੱਗ ਰਿਹਾ।
ਹੂੰ
ਆਉਣ ਵਾਲੀ ਜੋ ਲੁਧਿਆਣੇ ਦੀ ਸਿਆਸਤ ਆ ਉਹ ਬੜੀ ਗਰਮ ਹੋਣ ਜਾ ਰਹੀ ਹੈ, ਤੇ ਹਾਲਾਤ ਕਿਸੇ ਤਰ੍ਹਾਂ ਦੇ ਵੀ ਹੋ ਸਕਦੇ, ਕਿਉਂਕਿ ਹਰ ਪਾਰਟੀ ਨੇ ਜ਼ੋਰ ਲਾਣਾ ਜਿਮਨੀ ਚੋਣ ਜੇ ਇੱਕ ਇੱਥੇ ਆਮ ਆਦਮੀ ਪਾਰਟੀ ਦੀ ਇੱਜ਼ਤ ਵੀ ਦਾਅ 'ਤੇ ਲੱਗ ਜਾਣੀ ਹੈ, ਕਿਉਂਕਿ ਦਿੱਲੀ ਦੇ ਵਿੱਚ ਜੋ ਹੁਣ ਮਾਹੌਲ ਹੋਇਆ ਉਹ ਸਾਰਿਆਂ ਨੇ ਦੇਖਿਆ।
ਬਿਲਕੁਲ।
ਜੇ ਜਿਮਨੀ ਚੋਣ ਦੇ ਵਿੱਚ ਵੀ ਕਿਤੇ ਆਮ ਆਦਮੀ ਪਾਰਟੀ ਨੂੰ ਹਾਰ ਦਾ ਮੂੰਹ ਦੇਖਣਾ ਪਿਆ, ਫਿਰ ਦੋ ਹਜ਼ਾਰ ਸਤਾਈ ਬਹੁਤ ਮੁਸ਼ਕਲ ਹੋ ਜਾਣਾ ਮੈਡਮ, ਬਹੁਤ ਜ਼ਿਆਦਾ ਮੁਸ਼ਕਲ ਹੋ ਜਾਣਾ, ਕਿਉਂਕਿ ਪਿੱਛੇ ਹੁਣ ਮੈਂਬਰ ਪਾਰਲੀਮੈਂਟ ਦੀਆਂ ਜਿਹੜੀਆਂ ਹੋਈਆਂ ਇਲੈਕਸ਼ਨਸ, ਉਸ ਤੋਂ ਬਾਅਦ ਜਿਹੜੇ ਬੰਦੇ ਮੈਂਬਰ ਪਾਰਲੀਮੈਂਟ ਬਣੇ, ਉੱਥੇ ਜਿਮਨੀ ਚੋਣਾਂ ਹੋਈਆਂ, ਉਹ ਚਾਰ ਚੋਂ ਤਿੰਨ ਨੰਬਰ ਤਾਂ ਆਮ ਆਦਮੀ ਪਾਰਟੀ ਲੈ ਗਈ।
ਬਿਲਕੁਲ। ਹੂੰ ਹੂੰ ਬਿਲਕੁਲ।
ਇੱਕ ਬਰਨਾਲੇ ਵਾਲੀ ਸੀਟ ਹੈ ਜਿਹੜੀ ਸਿਰਫ ਕਾਂਗਰਸ ਜਿੱਤੀ ਆ, ਬਾਕੀ ਤਿੰਨ ਸੀਟਾਂ ਆਮ ਆਦਮੀ ਪਾਰਟੀ ਲੈ ਗਈ। ਪਰ ਆਹ ਜਿਹੜੀ ਸੀਟ ਹੈ ਇੱਥੇ ਬਹੁਤ ਕੁਝ ਦਾਅ 'ਤੇ ਲੱਗ ਜਾਣਾ।
ਸਰ, ਕਿਵੇਂ ਦੇਖਦੇ ਹੋ, ਜਿਵੇਂ ਕਿ ਹੁਣ ਪਿੱਛੇ ਚੋਣਾਂ ਦੇ ਵਿੱਚ ਸਭ ਐਮਐਲਏਜ਼ ਦੀਆਂ ਵਾਈਫ ਸਾਰੀਆਂ ਹਾਰ ਗਈਆਂ ਸੀ ਆਲਮੋਸਟ, ਉਸ ਤੋਂ ਬਾਅਦ ਦਿੱਲੀ ਜੋ ਕੁਝ ਵੀ ਹੋਇਆ ਸਾਰਿਆਂ ਦੇ ਸਾਹਮਣੇ ਹੈ, ਤੇ ਹੁਣ ਜਿਮਨੀ ਚੋਣਾਂ ਦੇ ਵਿੱਚ ਵੀ ਅਗਰ ਆਮ ਆਦਮੀ ਪਾਰਟੀ ਨਹੀਂ ਜਿੱਤਦੀ ਤਾਂ ਕਿਤੇ ਨਾ ਕਿਤੇ ਉਹ ਅੱਗੋਂ ਫਿਊਚਰ ਆਪਣਾ ਡਾਵਾਂਡੋਲ ਹੀ ਦੇਖ ਸਕਦੀ ਹੈ।
ਹੂੰ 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 ਨਹੀਂ, ਫਿਊਚਰ ਤਾਂ ਚਲੋ ਦਿੱਲੀ ਦੇ ਰਿਜ਼ਲਟ ਨੇ ਫਿਊਚਰ ਡਾਵਾਂਡੋਲ ਥੋੜ੍ਹਾ ਜਿਹਾ ਕਰਤਾ ਨਾ, ਕਿਉਂਕਿ ਉਹ ਕਿਤੇ ਨਾ ਕਿਤੇ ਪ੍ਰੈਸ਼ਰ ਆ ਜਾਂਦਾ ਬੰਦੇ ਦੇ ਦਿਮਾਗ 'ਤੇ ਵੀ ਕੋਈ, ਮੈਂ ਤੁਹਾਨੂੰ ਪਿਛਲੀ ਵਾਰ ਵੀ ਡਿਬੇਟ 'ਚ ਕਿਹਾ ਸੀਗਾ ਵੀ ਕੋਈ ਸੋਚ ਨਹੀਂ ਸਕਦਾ ਸੀ ਵੀ ਏਡੇ ਏਡੇ ਵੱਡੇ ਲੀਡਰ ਹਾਰ ਜਾਣਗੇ ਆਮ ਆਦਮੀ ਪਾਰਟੀ ਦੇ, ਉਹਨਾਂ ਨੂੰ ਵੀ ਹਾਰ ਦਾ ਮੂੰਹ ਦੇਖਣਾ ਪਿਆ।
ਹੂੰ ਹੂੰ ਬਿਲਕੁਲ।
ਉਹਦਾ ਇਫੈਕਟ ਪੰਜਾਬ 'ਤੇ ਪਏਗਾ ਹੀ ਪਏਗਾ, ਕਿਉਂਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਉਹ ਕੰਮ ਕਰ ਰਹੀ ਹੈ।
ਹੂੰ
ਔਰ ਹੁਣ ਇਹ ਜਿਹੜੀ ਹੁਣ ਜਿਮਨੀ ਚੋਣ ਆਉਣੀ ਹੈ, ਇਹਦੇ 'ਤੇ ਵੀ ਬਹੁਤ ਕੁਛ ਡਿਪੈਂਡ ਕਰਦਾ ਆਮ ਆਦਮੀ ਪਾਰਟੀ ਦਾ। ਜੇ ਕਿਤੇ ਆਮ ਆਦਮੀ ਪਾਰਟੀ ਸੀਟ ਹਾਰ ਹਾਰ ਗਈ ਤਾਂ ਦੋ ਹਜ਼ਾਰ ਸਤਾਈ ਬਹੁਤ ਦੂਰ ਹੋ ਜਾਣਾ ਇਹਨਾਂ ਤੋਂ, ਬਹੁਤ ਦੂਰ ਹੋ ਜਾਣਾ।
ਹੂੰ
ਜਿਵੇਂ ਕਹਿੰਦਾ ਦਿੱਲੀ ਅਭੀ ਦੂਰ ਹੈ, ਤੇ ਉਹ ਦੋ ਹਜ਼ਾਰ ਸਤਾਈ ਵੀ ਇਹਨਾਂ ਤੋਂ ਕਾਫੀ ਦੂਰ ਹੋ ਜਾਣਾ ਜੇ ਆਹ ਸੀਟ ਆਮ ਆਦਮੀ ਪਾਰਟੀ ਹਾਰ ਗਈ।
ਹੂੰ ਅਗਰ ਇਹ ਹਾਰ ਜਾਂਦੀ, ਉਸ ਤੋਂ ਬਾਅਦ ਤਾਂ ਬੀਜੇਪੀ ਦੇ ਵਾਸਤੇ ਤਾਂ ਰਸਤਾ ਸਾਫ਼ ਬਿਲਕੁਲ ਹੋ ਜਾਂਦਾ।
ਦੇਖੋ, ਬੀਜੇਪੀ ਦਾ ਕੌਨਫੀਡੈਂਸ ਲੈਵਲ ਅੱਗੇ ਨਾਲੋਂ ਵਧਿਆ ਹੋਇਆ, ਬੀਜੇਪੀ ਵੀ ਕੈਂਡੀਡੇਟ ਵਧੀਆ ਉਤਾਰੇਗੀ।
ਹਾਂ ਬਿਲ- ਹੂੰ
ਜੇ ਸੰਜੀਵ ਅਰੋੜਾ ਹੈਵੀਵੇਟ ਕੈਂਡੀਡੇਟ, ਸਿਟਿੰਗ ਰਾਜ ਸਭਾ ਦੇ ਉਹ ਮੈਂਬਰ ਪਾਰਲੀਮੈਂਟ ਨੇ, ਉਹਨਾਂ ਨੂੰ ਉਹਨਾਂ ਨੇ MLA ਦੀ ਇਲੈਕਸ਼ਨ ਲੜਾਤੀ, ਜਿਵੇਂ ਦਿੱਲੀ ਦੀ ਤਰਜ਼ ਕੀਤੀ ਹੈ।
ਹੂੰ ਜੀ।
ਦਿੱਲੀ ਵੀ ਕਈ ਉਹਨਾਂ ਨੇ ਸੈਂਟਰ ਦੇ ਮਿਨਿਸਟਰ ਨੂੰ MLA ਦੀ ਚੋਣ ਲੜਾਈ ਬੀਜੇਪੀ ਨੇ, ਕਈ ਮੈਂਬਰ ਪਾਰਲੀਮੈਂਟ ਨੂੰ MLA ਦੀ ਚੋਣ ਲੜਾਈ, ਤੇ ਉਹੀ ਹੁਣ ਸਿਸਟਮ ਆਮ ਆਦਮੀ ਪਾਰਟੀ ਨੇ ਅਡਾਪਟ ਕਰ ਲਿਆ।
ਅੱਛਾ। ਹੂੰ
ਹੋ ਸਕਦਾ ਹਜੇ ਤੱਕ ਤਾਂ ਸਾਨੂੰ ਇਹੀ ਲੱਗ ਰਿਹਾ ਵੀ ਲੁਧਿਆਣੇ ਤੋਂ ਜੇ ਕਾਂਗਰਸ ਦੇ ਕੈਂਡੀਡੇਟ ਹੋਣਗੇ ਤਾਂ ਭਾਰਤ ਭੂਸ਼ਣ ਆਸ਼ੂ ਹੋਣਗੇ। ਬਾਕੀ ਹੁਣ ਪਤਾ ਨਹੀਂ ਹੈ ਵੀ ਜੇ ਕਾਂਗਰਸ ਦੀ ਵੀ ਕੀ ਸਟ੍ਰੈਟਜੀ ਹੈ, ਚੇਂਜ ਕਰਨਾ ਹੈ ਕਿ ਨਹੀਂ ਕਰਨਾ, ਕਿਉਂਕਿ ਕਾਂਗਰਸ ਦੇ ਵਿੱਚ ਵੀ ਲਾਈਨਾਂ ਕਈ ਨੇ।
ਹੂੰ ਜੀ।
ਰਾਜਾ ਵੜਿੰਗ ਜੀ ਅਲੱਗ ਚੱਲ ਰਹੇ ਨੇ, ਭਾਰਤ ਭੂਸ਼ਣ ਆਸ਼ੂ ਅਲੱਗ ਚੱਲ ਰਹੇ ਨੇ, ਬਾਜਵਾ ਅਲੱਗ ਚੱਲ ਰਹੇ ਨੇ, ਰਾਣਾ ਗੁਰਜੀਤ ਜੀ ਅਲੱਗ ਚੱਲ ਰਹੇ ਨੇ, ਉਧਰ ਰੰਧਾਵਾ ਸਾਹਿਬ ਨੇ ਉਹ ਅਲੱਗ ਚੱਲ ਰਹੇ ਨੇ।
ਜੀ। ਹੂੰ
ਸੋ ਕਈ ਗਰੁੱਪ ਕਾਂਗਰਸ ਦੇ ਵਿੱਚ ਵੀ ਨੇ। ਹੁਣ ਆਉਣ ਵਾਲਾ ਸਮਾਂ ਦੇਖੇਗਾ।
ਇੱਕ ਇਕਜੁੱਟਤਾ ਪਾਰਟੀ ਦੇ ਵਿੱਚ ਬਹੁਤ ਮਾਇਨੇ ਰੱਖਦੀ ਹੈ, ਮੰਨਦੇ ਹੋ ਤੁਸੀਂ?
ਦੇਖੋ, ਜੇ ਕਿਸੇ ਪਾਰਟੀ ਨੇ ਆਪਣਾ ਰਿਜ਼ਲਟ ਵਧੀਆ ਲਿਆਣਾ ਤੇ ਕਿਤੇ ਨਾ ਕਿਤੇ ਏਕਤਾ ਮੇ ਬਲ ਹੈ, ਉਹ ਐਵੇਂ ਤਾਂ ਨਹੀਂ ਕਿਹਾ ਜਾਂਦਾ।
ਹੂੰ ਹੂੰ
ਜੇ ਇੱਕ ਹੋ ਕੇ ਇਲੈਕਸ਼ਨ ਲੜਨਗੇ ਤਾਂ ਪੋਜ਼ੀਟਿਵ ਰਿਜ਼ਲਟ ਸਾਹਮਣੇ ਆਉਣਗੇ,
ਹੂੰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਸਿਆਸਤ ਜਿਹੜੀ ਹੈ, ਖਾਸ ਕਰਕੇ ਪੰਜਾਬ ਦੀ ਸਿਆਸਤ ਪੂਰੀ ਤਰ੍ਹਾਂ ਉਥਲ-ਪੁਥਲ ਹੋ ਸਕਦੀ ਹੈ।
ਹੋ ਸਕਦੀ ਹੈ। ਬਾਕੀ ਮੈਂ ਅੱਜ ਗੱਲ ਕਰਾਂਗੇ ਅਸੀਂ ਲੁਧਿਆਣੇ ਦੀ, ਕਿਉਂਕਿ ਸੰਜੀਵ ਅਰੋੜਾ ਦੇ ਨਾਮ ਜੋ ਐਲਾਨਿਆ ਗਿਆ ਉਹ ਇੱਕ ਗਰਮ ਮਾਹੌਲ ਲੁਧਿਆਣਾ ਦਾ ਕਰਤਾ, ਔਰ ਸਿਆਸਤ ਦੇ ਵਿੱਚ ਕੁਝ ਵੀ ਜਾਇਜ਼ ਹੈ, ਉਹ ਹੋ ਸਕਦਾ।
ਹੂੰ ਹੂੰ
ਸੰਜੀਵ ਅਰੋੜਾ ਦੇ ਆਉਣ ਨਾਲ ਇਹ ਜਿਹੜੀ ਲੜਾਈ ਹੈ ਇਹ ਬੜੀ ਮਹੱਤਵਪੂਰਨ ਹੋ ਜਾਏਗੀ ਔਰ ਬੜੀ ਦੇਖਣ ਵਾਲੀ ਫਾਈਟ ਹੋ ਜਾਏਗੀ ਲੁਧਿਆਣਾ ਦੇ ਵਿੱਚ ਵੀ ਇਹ ਕੌਣ ਬਾਜੀ ਮਾਰਦਾ ਲੁਧਿਆਣਾ 'ਚ, ਆਉਣ ਵਾਲਾ ਸਮਾਂ ਦੱਸੇਗਾ।
ਸੋ ਆਉਣ ਵਾਲਾ ਸਮਾਂ ਦੱਸੇਗਾ ਕਿ ਬਾਕੀ ਪਾਰਟੀਆਂ ਆਪਣੇ ਕਿਹੜੇ-ਕਿਹੜੇ ਕੈਂਡੀਡੇਟ ਉਤਾਰਦੀਆਂ ਨੇ, ਸੰਜੀਵ ਅਰੋੜਾ ਨੂੰ ਕਿੰਨੀ ਕੁ ਭਾਰੀ ਟੱਕਰ ਦਾ ਸਾਹਮਣਾ ਕਰਨਾ ਪੈਂਦਾ ਹੈ ਔਰ ਆਮ ਆਦਮੀ ਪਾਰਟੀ ਲਈ ਵੀ ਇਹ ਵੱਡਾ ਚੈਲੰਜ ਬਣ ਕੇ ਉੱਭਰਦਾ ਹੈ। ਸੋ ਦੇਖਣਾ ਇਹ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਮਨੀ ਚੋਣਾਂ ਜਿਹੜੀਆਂ ਹੋਣ ਵਾਲੀਆਂ ਨੇ, ਇਹਨਾਂ ਦੇ ਵਿੱਚ ਆਮ ਆਦਮੀ ਪਾਰਟੀ ਆਪਣਾ ਪਰਚਮ ਲਹਿਰਾ ਸਕਦੀ ਹੈ ਜਾਂ ਜਨਤਾ ਜਨਾਰਦਨ ਉਹਨਾਂ ਨੂੰ ਫਿਰ ਮੂਧੇ ਮੂੰਹ ਗਿਰਾਏਗੀ, ਆਉਣ ਵਾਲਾ ਸਮਾਂ ਹੀ ਦੱਸੇਗਾ। ਫਿਰ ਮਿਲਾਂਗੇ ਕਿਸੇ ਹੋਰ ਮੁੱਦੇ ਦੇ ਨਾਲ, ਉਦੋਂ ਤੱਕ ਸਾਨੂੰ ਦਿਓ ਇਜਾਜ਼ਤ, ਧੰਨਵਾਦ।